guru ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਇੱਕ ਬਹੁਤ ਸ਼ਰਧਾ ਵਾਲੇ ਸਿੱਖ ਹੋਏ ਹਨ। ਉਹਨਾਂ ਦਾ ਨਾਮ ਹੈ ਭਾਈ ਮਾਣਕ ਚੰਦ ਜੀ। ਉੱਚ ਜਾਤੀਏ ਬ੍ਰਾਹਮਣਾਂ, ਮੁਸਲਮਾਨਾਂ ਤੇ ਖੋਜੀਆਂ ਆਦਿ ਵੱਲੋਂ ਸਿੱਖਾਂ ਨਾਲ ਇਸ ਗੱਲ ਤੋਂ ਨਫ਼ਰਤ ਕੀਤੀ ਜਾਂਦੀ ਸੀ ਕਿ ਗੁਰੂ ਸਾਹਿਬ ਜੀ ਵਰਣ ਵੰਡ ਨੂੰ ਖਤਮ ਕਰਕੇ ਸਾਰੀਆਂ ਜਾਤਾਂ ਵਾਲਿਆਂ ਨੂੰ ਇੱਕ ਬਰਾਬਰ ਕਿਉਂ ਦੱਸ ਰਹੇ ਹਨ। ਜਦੋਂ ਸਿੱਖ ਨਗਰ ਦੇ ਸਾਂਝੇ ਖੂਹ ਤੋਂ ਪਾਣੀ ਭਰਨ ਜਾਂਦੇ ਸਨ ਤਾਂ ਉਹ ਲੋਕ ਗੁਲੇਲੇ ਮਾਰ ਕੇ ਸਿੱਖਾਂ ਦੇ ਘੜੇ ਤੋੜ ਦਿੰਦੇ ਸਨ ਤੇ ਮਸ਼ਕਾਂ ਨੂੰ ਤੀਰਾਂ ਨਾਲ ਪਾੜ ਦਿੰਦੇ ਸਨ। ਗੁਰੂ ਸਾਹਿਬ ਜੀ ਨੇ ਉਹਨਾਂ ਜਾਤ ਹੰਕਾਰੀਆਂ ਨੂੰ ਮੂੰਹ ਤੋੜਵਾ ਜਵਾਬ ਦੇਣ ਵਾਸਤੇ ਤੇ ਜਾਤ ਪਾਤ ਰੂਪੀ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਸ਼੍ਰੀ goindwal sahib ਵਿੱਚ ਇੱਕ ਬਾਉਲੀ ਦਾ ਨਿਰਮਾਣ ਕਰਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਸਾਰੇ ਸਿੱਖ ਇਕੱਠੇ ਇਸ਼ਨਾਨ ਕਰ ਸਕਣ, ਕੱਪੜੇ ਧੋ ਸਕਣ ਤੇ ਜਲ ਗ੍ਰਹਿਣ ਕਰ ਸਕਣ ਤੇ ਹੋਰ ਕੰਮਾਂ ਆਦਿ ਲਈ ਵੀ ਪਾਣੀ ਦੀ ਵਰਤੋਂ ਕਰ ਸਕਣ। ਗੁਰੂ ਸਾਹਿਬ ਜੀ ਦਾ ਆਸ਼ਾ ਸੀ ਕਿ ਇਸ ਤਰ੍ਹਾਂ ਜਦੋਂ ਸਾਰੇ ਸਿੱਖ ਇੱਕੋ ਥਾਂ ਤੇ ਨਹਾਉਣਗੇ, ਧੋਣਗੇ ਤੇ ਪਾਣੀ ਪੀਣਗੇ, ਉਹਨਾਂ ਵਿੱਚ ਜਾਤ ਪਾਤ ਦਾ ਵਖਰੇਵਾਂ ਹਮੇਸ਼ਾ ਲਈ ਬਿਲਕੁਲ ਖਤਮ ਹੋ ਜਾਵੇਗਾ। ਸੋ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਬੜੀ ਦੂਰ ਅੰਦੇਸ਼ੀ ਸੋਚ ਤੇ ਇੱਕ ਪਹਿਲ ਕਦਮੀ ਸੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਿਆਸ ਦਰਿਆ ਦੇ ਕੰਢੇ ਉੱਤੇ ਸ੍ਰੀ goindwal sahib ਵਿੱਚ ਬਾਉਲੀ ਦੀ ਖੁਦਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ। ਆਸਾ ਦੀ ਵਾਰ ਦੇ ਕੀਰਤਨ ਪਿੱਛੋਂ ਗੁਰਦੇਵ ਜੀ ਤੇ ਸੰਗਤ ਨੇ ਅਰਦਾਸ ਕਰਕੇ ਬਾਉਲੀ ਦੀ ਖੁਦਾਈ ਦਾ ਪਹਿਲਾ ਟੱਕ ਮਹਾਨ ਸਿੱਖ ਬਾਬਾ ਬੁੱਢਾ ਜੀ ਕੋਲੋਂ ਲਗਵਾਇਆ। ਸਿੱਖਾਂ ਦਾ ਇਹ ਪਹਿਲਾ ਤੀਰਥ ਸੀ ਜੋ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਣਾਉਣਾ ਸ਼ੁਰੂ ਕੀਤਾ। ਪਾਵਨ ਬਾਉਲੀ ਦੀ ਇਸ ਮਹਾਨ ਸੇਵਾ ਵਿੱਚ ਭਾਈ ਜੇਠਾ ਜੀ ਯਾਨੀ ਕਿ ਸ੍ਰੀ guru ramdas ji ਨੇ ਆਪ ਸਿਰ ਤੇ ਟੋਕਰੀਆਂ ਚੁੱਕ ਕੇ ਮਹਾਨ ਸੇਵਾ ਨਿਭਾਈ। ਭਾਈ ਜੇਠਾ ਜੀ ਜੋ ਕਿ ਬਾਅਦ ਵਿੱਚ ਰਿਸ਼ਤੇ ਵਿੱਚ ਚਾਹੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜਵਾਈ ਬਣ ਚੁੱਕੇ ਸਨ, ਕਿਉਂਕਿ ਗੁਰੂ ਸਾਹਿਬ ਜੀ ਦੀ ਛੋਟੀ ਲੜਕੀ ਬੀਬੀ ਭਾਨੀ ਜੀ ਦਾ ਵਿਆਹ ਉਹਨਾਂ ਨਾਲ ਹੋ ਚੁੱਕਾ ਸੀ, ਪਰ ਫਿਰ ਵੀ ਉਹਨਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਹੰਕਾਰ ਨਹੀਂ ਸੀ। ਉਹ ਤਾਂ ਗੁਰੂ ਸਾਹਿਬ ਜੀ ਦਾ ਜਵਾਈ ਹੈ ਤੇ ਐਸੇ ਤਰ੍ਹਾਂ ਘਰ ਵਿੱਚ ਟੋਕਰੀਆਂ ਚੁੱਕਣ ਵਾਲਾ ਕੰਮ ਕਿਉਂ ਕਰ ਰਹੇ ਹਨ? ਵਿਆਹ ਹੋਣ ਤੋਂ ਬਾਅਦ ਵੀ ਭਾਈ ਜੇਠਾ ਜੀ ਉਸੇ ਤਰ੍ਹਾਂ ਬੜੀ ਨਮਰਤਾ ਸਹਿਤ ਗੁਰੂ ਘਰ ਦੀ ਸੇਵਾ ਵਿੱਚ ਮਗਨ ਰਹੇ। ਇੱਕ ਦਿਨ ਲਾਹੌਰ ਤੋਂ ਭਾਈ ਜੇਠਾ ਜੀ ਦਾ ਸ਼ਰੀਕਾ ਪਰਿਵਾਰ, ਯਾਨੀ ਕਿ ਉਹਨਾਂ ਦੇ ਤਾਏ ਚਾਚੇ ਦਾ, ਉਹਨਾਂ ਨੂੰ ਮਿਲਣ ਵਾਸਤੇ ਸ਼੍ਰੀ goindwal sahib ਆਏ।
ਉਹਨਾਂ ਦੇ ਮਨ ਵਿੱਚ ਇਹ ਸੋਚ ਸੀ ਕਿ ਹੁਣ ਤਾਂ ਉਹਨਾਂ ਦਾ ਲੜਕਾ ਗੁਰੂ ਸਾਹਿਬ ਜੀ ਦਾ ਜਵਾਈ ਬਣ ਚੁੱਕਾ ਹੈ, ਸੋ ਉਸ ਦਾ ਉੱਥੇ ਬੜਾ ਆਦਰ ਸਤਿਕਾਰ ਹੁੰਦਾ ਹੋਵੇਗਾ। ਪਰ ਜਦੋਂ ਉਹਨਾਂ ਨੇ ਭਾਈ ਜੇਠਾ ਜੀ ਨੂੰ ਬਾਉਲੀ ਦੀ ਸੇਵਾ ਵਿੱਚ ਟੋਕਰੀਆਂ ਚੁੱਕਦੇ ਤੇ ਮੈਲੇ ਕੱਪੜਿਆਂ ਵਿੱਚ ਦੇਖਿਆ ਤਾਂ ਉਹ ਬੜੇ ਦੁਖੀ ਹੋਏ ਤੇ ਕ੍ਰੋਧਿਤ ਵੀ ਹੋਏ ਤੇ ਸਿੱਧਾ ਹੀ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ ਜਾ ਕੇ ਕਹਿਣ ਲੱਗੇ ਕਿ ਇਸ ਨੂੰ ਤੇ ਕੋਈ ਲੱਥੀ ਚੜ੍ਹੀ ਤੇ ਦੁਨੀਆਦਾਰੀ ਦੀ ਕੋਈ ਪਰਵਾਹ ਨਹੀਂ ਹੈ, ਪਰ ਤੁਸੀਂ ਤਾਂ ਕੁਝ ਸੋਚੋ, ਇਹ ਤੁਹਾਡਾ ਜਵਾਈ ਏ ਤੇ ਤੁਸੀਂ ਇਸ ਤੋਂ ਟੋਕਰੀਆਂ ਚੁਕਵਾ ਰਹੇ ਹੋ। ਉਹਨਾਂ ਦਾ ਇਹ ਮਿਹਣਾ ਸੁਣ ਕੇ ਗੁਰੂ ਸਾਹਿਬ ਜੀ ਕੋਲ ਖੜੇ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਭਾਈ ਜੇਠਾ ਜੀ ਦੇ ਸਿਰ ਤੇ ਤੁਹਾਨੂੰ ਕੀ ਨਜ਼ਰ ਆਉਂਦਾ ਏ? ਬਾਬਾ ਬੁੱਢਾ ਜੀ ਨੇ ਅੱਗੋਂ ਜਵਾਬ ਦਿੱਤਾ, ਗੁਰੂ ਪਿਤਾ ਜੀ, ਮੈਨੂੰ ਤਾਂ ਭਾਈ ਜੇਠਾ ਜੀ ਦੇ ਸਿਰ ਤੇ ਟੋਕਰੀ ਨਹੀਂ ਬਲਕਿ ਦੀਨ ਦੁਨੀਆ ਦਾ ਛਤਰ ਝੁਲਦਾ ਨਜ਼ਰ ਆ ਰਿਹਾ ਏ। ਗੁਰੂ ਸਾਹਿਬ ਜੀ ਮੁਸਕਰਾ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਸ਼ਰਧਾ ਤੇ ਪ੍ਰੇਮ ਦੀਆਂ ਅੱਖੀਆਂ ਨਾਲ ਤੱਕੋ, ਭਾਈ ਜੇਠਾ ਜੀ ਦੇ ਸਿਰ ਤੇ ਤੁਹਾਨੂੰ ਜੋ ਟੋਕਰੀ ਨਜ਼ਰ ਆਉਂਦੀ ਏ ਨਾ, ਉਹ ਅਸਲ ਵਿੱਚ ਦੀਨ ਦੁਨੀਆ ਦਾ ਛਤਰ ਏ। ਪਰ ਸਾਧ ਸੰਗਤ ਜੀ, ਉਹ ਗੁਰੂ ਸਾਹਿਬ ਜੀ ਦੀ ਇਸ ਭਵਿੱਖਤ ਰਮਜ ਨੂੰ ਸਮਝ ਨਾ ਸਕੇ ਤੇ ਕਈ ਤਰ੍ਹਾਂ ਦਾ ਬੁਰਾ ਭਲਾ ਬੋਲਦੇ ਹੋਏ ਉੱਥੋਂ ਚਲੇ ਗਏ। ਸ਼ਰੀਕਾ ਪਰਿਵਾਰ ਵੱਲੋਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਬੋਲੇ ਗਏ ਬੋਲਾਂ ਕਬੋਲਾਂ ਕਰਕੇ ਭਾਈ ਜੇਠਾ ਜੀ ਬਹੁਤ ਦੁਖੀ ਹੋਏ ਤੇ ਗੁਰੂ ਸਾਹਿਬ ਜੀ ਤੋਂ ਇਸ ਦੀ ਖਿਮਾ ਜਾਚਨਾ ਕੀਤੀ। ਬਿਨਾਂ ਕਿਸੇ ਦੇ ਤਾਨੇ ਮਿਹਣਿਆਂ ਦੀ ਪਰਵਾਹ ਕੀਤਿਆਂ ਭਾਈ ਜੇਠਾ ਜੀ ਲਗਾਤਾਰ ਬਾਉਲੀ ਦੀ ਸੇਵਾ ਵਿੱਚ ਜੁਟੇ ਰਹੇ। ਗੁਰੂ ਜੀ ਦਾ ਗੁਰਬਾਣੀ ਵਿੱਚ ਫਰਮਾਨ ਏ ਕਿ ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਤਰ੍ਹਾਂ ਅਨੇਕਾਂ ਹੋਰ ਸਿੱਖਾਂ ਨੇ ਵੀ ਬੜੀ ਚੜ੍ਹਦੀ ਕਲਾ ਨਾਲ ਬਾਉਲੀ ਸਾਹਿਬ ਦੀ ਸੇਵਾ ਵਿੱਚ ਹਿੱਸਾ ਪਾਇਆ। ਪਰ ਇੱਕ ਦਿਨ ਖੁਦਾਈ ਦੌਰਾਨ ਅਚਾਨਕ ਬਾਉਲੀ ਦੇ ਹੇਠਾਂ ਬੜਾ ਪੱਕਾ ਕੱਢ ਯਾਨੀ ਕਿ ਪੱਥਰ ਵਰਗੀ ਕਰੜੀ ਜ਼ਮੀਨ ਆ ਗਈ, ਜਿਸ ਨੂੰ ਕੱਟੇ ਤੋਂ ਬਿਨਾਂ ਜ਼ਮੀਨ ਦੇ ਹੇਠੋਂ ਪਾਣੀ ਨਹੀਂ ਸੀ ਨਿਕਲ ਰਿਹਾ। ਉਸ ਕੜ ਨੂੰ ਤੋੜਨ ਵਿੱਚ ਇਹ ਬੜਾ ਭਾਰੀ ਰਿਸਕ ਸੀ ਕਿ ਕੜ ਟੁੱਟਦਿਆਂ ਸਾਰ ਹੀ ਪਾਣੀ ਇੱਕਦਮ ਬੜੀ ਤੇਜ਼ੀ ਨਾਲ ਫੁਹਾਰੇ ਵਾਂਗ ਉੱਪਰ ਨੂੰ ਉੱਠੇਗਾ ਤੇ ਸਾਰੇ ਬਾਉਲੀ ਵਿੱਚ ਪਾਣੀ ਭਰ ਜਾਵੇਗਾ ਤੇ ਖੁਦਾਈ ਕਰਨ ਵਾਲੇ ਸਿੱਖ ਸੁਰੱਖਿਅਤ ਬਾਹਰ ਨਹੀਂ ਨਿਕਲ ਸਕਣਗੇ। ਪਰ ਸਾਧ ਸੰਗਤ ਜੀ, ਇੱਕ ਸਿੱਖ ਭਾਈ ਮਾਣਕ ਚੰਦ ਨੇ, ਜੋ ਕਿ ਰਾਜਗਿਰੀ ਦਾ ਕੰਮ ਕਰਦਾ ਸੀ, ਉਸਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦਿਨ ਰਾਤ ਮਿਹਨਤ ਕਰਕੇ ਸੈਣੀ ਹਥੌੜੇ ਦੇ ਨਾਲ ਇਹ ਕੜ ਤੋੜਿਆ। ਪਰ ਕੜ ਟੁੱਟਦਿਆਂ ਸਾਰ ਹੀ ਬਾਉਲੀ ਵਿੱਚ ਇੱਕਦਮ ਬਹੁਤ ਜ਼ਿਆਦਾ ਪਾਣੀ ਭਰ ਗਿਆ ਤੇ ਭਾਈ ਮਾਣਕ ਚੰਦ ਜੀ ਪਾਣੀ ਵਿੱਚ ਡੁੱਬ ਗਏ।
ਉਸ ਦੀ ਵਿਧਵਾ ਮਾਂ ਨੇ ਉਸ ਨੂੰ ਮਰ ਗਿਆ ਸਮਝ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਜਦੋਂ ਸੰਗਤ ਨੇ ਜਾ ਕੇ ਗੁਰੂ ਸਾਹਿਬ ਜੀ ਨੂੰ ਇਸ ਸਾਰੀ ਘਟਨਾ ਬਾਰੇ ਦੱਸਿਆ ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਭਾਈ ਮਾਣਕ ਚੰਦ ਜੀ ਨੇ ਬਹੁਤੀ ਜ਼ਿਆਦੀ ਮਹਾਨ ਸੇਵਾ ਕੀਤੀ ਏ, ਉਸ ਨੂੰ ਕੁਝ ਨਹੀਂ ਹੁੰਦਾ, ਪਰਮਾਤਮਾ ਭਲੀ ਕਰੇਗਾ। ਗੁਰੂ ਜੀ ਦਾ ਗੁਰਬਾਣੀ ਵਿੱਚ ਫਰਮਾਨ ਏ, ਗੁਰ ਪੀਰਾਂ ਕੀ ਚਾਕਰੀ ਮਹਾ ਘੜੀ ਸੁਖਸਾਰ। ਸੋ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਥੋੜੇ ਹੀ ਸਮੇਂ ਬਾਅਦ ਭਾਈ ਮਾਣਕ ਚੰਦ ਜੀ ਤੈਰ ਕੇ ਪਾਣੀ ਦੇ ਉੱਪਰ ਆ ਗਏ ਤੇ ਸੰਗਤ ਨੇ ਉਹਨਾਂ ਨੂੰ ਬਾਹਰ ਕੱਢਿਆ ਤੇ ਪੁੱਠੇ ਪਾ ਕੇ ਜਦੋਂ ਪੇਟ ਵਿੱਚੋਂ ਪਾਣੀ ਬਾਹਰ ਕੱਢਿਆ ਤਾਂ ਉਸੇ ਵੇਲੇ ਨੌਂਬਰ 9 ਹੋ ਗਏ ਤੇ ਖੜੇ ਹੋ ਗਏ। ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਇਸ ਤਰ੍ਹਾਂ ਲਿਖਿਆ ਵੇ ਕਿ ਜਦੋਂ ਭਾਈ ਮਾਣਕ ਚੰਦ ਜੀ ਪਾਣੀ ਵਿੱਚ ਡੁੱਬ ਗਿਆ ਤੇ ਉਸ ਦੇ ਪ੍ਰਾਣਾਂ ਦਾ ਨਾਸ਼ ਹੋ ਗਿਆ ਤਾਂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਕਿ ਭਾਈ ਮਾਣਕ ਚੰਦ ਨੂੰ ਮੇਰੇ ਕੋਲ ਲੈ ਆਓ। ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਸਿੱਖਾਂ ਨੇ ਭਾਈ ਮਾਣਕ ਚੰਦ ਨੂੰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਲਿਆਂਦਾ। ਜਦੋਂ ਗੁਰੂ ਜੀ ਨੇ ਆਪਦਾ ਸੱਜਾ ਪੈਰ ਉਸ ਦੇ ਸਿਰ ਨੂੰ ਛੁਆਇਆ ਤਾਂ ਭਾਈ ਮਾਣਕ ਚੰਦ ਉੱਠ ਕੇ ਬੈਠ ਗਿਆ, ਜਿਵੇਂ ਸੁੱਤਾ ਪਿਆ ਉੱਠਿਆ ਹੋਵੇ। ਫਿਰ ਸਤਿਗੁਰ ਜੀ ਨੇ ਉਸ ਦੇ ਸਿਰ ਤੇ ਹੱਥ ਫੇਰਿਆ ਤੇ ਭਾਈ ਮਾਣਕ ਚੰਦ ਨੂੰ ਗਿਆਨ ਦਾ ਪ੍ਰਕਾਸ਼ ਹੋ ਗਿਆ ਤੇ ਹਨੇਰੇ ਦਾ ਨਾਸ਼ ਹੋ ਗਿਆ। ਭਾਈ ਮਾਣਕ ਚੰਦ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਗੁਰੂ ਸਾਹਿਬਾਂ ਨੇ ਬਖਸ਼ ਦਿੱਤੀਆਂ ਤੇ ਉਸ ਦਾ ਨਾਮ ਜੀਵੜਾ ਰੱਖ ਦਿੱਤਾ। ਫਿਰ ਭਾਈ ਮਾਈ ਦਾਸ ਨੂੰ ਗੁਰੂ ਜੀ ਨੇ ਆਪਣੇ ਪਾਸ ਬੁਲਾਇਆ ਤੇ ਸਤਿਗੁਰ ਜੀ ਨੇ ਬਚਨ ਕੀਤੇ, ਤੁਹਾਡਾ ਗੁਰੂ ਮਾਣਕ ਚੰਦ ਨੂੰ ਬਣਾ ਦਿੱਤਾ ਏ ਤੁਹਾਡਾ, ਇਹਨਾਂ ਨਾਲ ਤੁਸੀਂ ਪੂਰਨ ਪ੍ਰੇਮ ਰੱਖੋ। ਤੁਹਾਨੂੰ ਆਪਣਾ ਮੰਤਰ ਦੱਸ ਦੇਣਗੇ ਤੇ ਤੁਹਾਡੇ ਮੱਥੇ ਤੇ ਗੁਰਮੁਖ ਦਾ ਤਿਲਕ ਲਾਵੇਗਾ। ਗੁਰੂ ਜੀ ਨੇ ਭਾਈ ਮਾਣਕ ਚੰਦ ਨੂੰ ਕਾਲੀ ਉੱਨ ਦੀ ਬਣੀ ਹੋਈ ਸਿਰ ਤੇ ਪਾਉਣ ਵਾਲੀ ਸੇਲੀ ਦਿੱਤੀ ਤੇ ਕਿਹਾ ਕਿ ਸਿੱਖ ਸੰਗਤ ਕਰਿਆ ਕਰੋ ਤੇ ਇਕੱਠੇ ਹੋ ਕੇ ਸਤਨਾਮ ਦਾ ਜਾਪ ਕਰਿਆ ਕਰੋ। ਅੱਜ ਤੋਂ ਤੁਹਾਡਾ ਨਾਮ ਭਗਤ ਰੱਖਿਆ ਗਿਆ ਏ ਤੇ ਤੁਹਾਡੇ ਸੰਸਾਰ ਦੇ ਸਾਰੇ ਦੁੱਖ ਨਾਸ਼ ਹੋ ਗਏ ਹਨ। ਹੁਣ ਤੁਸੀਂ ਆਪਣੇ ਘਰ ਨੂੰ ਜਾਓ ਤੇ ਸਤਨਾਮ ਦਾ ਨਾਮ ਜਪਾਓ। ਇਸ ਤਰ੍ਹਾਂ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਨੂੰ ਪ੍ਰਚਾਰ ਵਾਸਤੇ ਮੰਜੀ ਬਖਸ਼ੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਨਿਸ਼ਕਾਮ ਸੇਵਾ ਸਿਮਰਨ ਦੀ ਬਰਕਤ ਸਦਕਾ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਭਾਈ ਮਾਣਕ ਚੰਦ ਜੀ ਐਨੇ ਉੱਚੇ ਸੁੱਚੇ ਜੀਵਨ ਦੇ ਮਾਲਕ ਬਣ ਗਏ ਕਿ ਜੇਕਰ ਕਿਸੇ ਵੀ ਸਿੱਖ ਨੂੰ ਸਿੱਖੀ ਦੀ ਜੀਵਨ ਜਾਚ ਸਿਖਾਉਣੀ ਹੁੰਦੀ ਸੀ ਨਾ, ਤਾਂ ਗੁਰੂ ਸਾਹਿਬ ਜੀ ਉਸ ਸਿੱਖ ਨੂੰ ਭਾਈ ਮਾਣਕ ਚੰਦ ਜੀ ਦੇ ਕੋਲ ਭੇਜ ਦਿੰਦੇ ਸਨ। ਕੁਝ ਦਿਨ ਉਹਨਾਂ ਦੀ ਸੰਗਤ ਕਰਨ ਦਾ ਹੁਕਮ ਕਰਦੇ ਸਨ। ਇਸ ਪਾਵਨ ਬੌਲੀ ਸਾਹਿਬ ਦੇ ਨਿਰਮਾਣ ਦੀ ਸੇਵਾ 6 ਸਾਲਾਂ ਦੇ ਸਮੇਂ ਵਿੱਚ ਪੂਰੀ ਹੋਈ ਸੀ।
ਗੁਰੂ ਸਾਹਿਬ ਜੀ ਨੇ ਪਾਵਨ ਬਾਉਲੀ ਦੀਆਂ 84 ਪੌੜੀਆਂ ਬਣਵਾਈਆਂ ਸਨ ਤੇ ਗੁਰੂ ਸਾਹਿਬਾਂ ਨੇ ਬਚਨ ਕੀਤਾ ਕਿ ਜੇਕਰ ਕੋਈ ਸ਼ਰਧਾ ਪ੍ਰੇਮ ਨਾਲ ਇਹਨਾਂ 84 ਪੌੜੀਆਂ ਤੇ 84 ਵਾਰੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੈ ਤਾਂ ਉਸ ਤੇ ਗੁਰੂ ਸਾਹਿਬ ਜੀ ਦੀ ਅਥਾਹ ਬਖਸ਼ਿਸ਼ ਤੇ ਖੁਸ਼ੀ ਪ੍ਰਾਪਤ ਹੁੰਦੀ ਹੈ ਤੇ ਉਸ ਦੀਆਂ 84 ਲੱਖ ਜੂਨਾਂ ਕੱਟੀਆਂ ਜਾਂਦੀਆਂ ਹਨ। ਲੱਖਾਂ ਹੀ ਸੰਗਤਾਂ ਇਸ ਬਾਉਲੀ ਸਾਹਿਬ ਵਿੱਚ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਦੀਆਂ ਹਨ। ਪਿਆਰੀ ਸਾਧ ਸੰਗਤ ਜੀ, ਭਾਈ ਮਾਣਕ ਚੰਦ ਜੀ ਦੀ ਅਵਸਥਾ ਇੰਨੀ ਉੱਚੀ ਸੀ ਕਿ ਜੋ ਵੀ ਬਚਨ ਕਰਦੇ ਸਨ ਤੁਰੰਤ ਪੂਰਾ ਹੋ ਜਾਂਦਾ ਸੀ। ਜਿਹੜੇ ਵੀ ਲੋਕ ਭਾਈ ਮਾਣਕ ਚੰਦ ਦੇ ਕੋਲ ਆ ਕੇ ਕੁਝ ਮੰਗਦੇ ਸਨ, ਉਹਨਾਂ ਦੇ ਹਿਰਦੇ ਦੇ ਮਨੋਰਥ ਫੌਰਨ ਪੂਰਨ ਹੋ ਜਾਂਦੇ ਸਨ। ਸੋ ਇਸ ਤਰ੍ਹਾਂ ਭਾਈ ਮਾਣਕ ਚੰਦ ਜੀ ਦਾ ਸਿੱਖ ਜਗਤ ਵਿੱਚ ਬਹੁਤ ਉੱਚਾ ਸਥਾਨ ਹੈ। ਭਾਈ ਮਾਣਕ ਚੰਦ ਜੀ ਦੀ ਅੰਸ ਬੰਸ ਅੱਜ ਵੀ ਪੰਜਾਬ ਦੇ ਪਿੰਡ ਵੈਰੋਵਾਲ ਵਿੱਚ ਰਹਿੰਦੀ ਏ। ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਜੀ ਦੀ ਯਾਦ ਵਿੱਚ ਮੋਗਾ ਦੇ ਲਾਗੇ ਜੋਗੇ ਵਾਲਾ ਪਿੰਡ ਵਿੱਚ gurduwara ਜੋਤੀ ਸਰੂਪ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੁਆਰਾ ਬਖਸ਼ੀ ਗਈ ਮੰਜੀ ਅੱਗੋਂ ਦੇ ਅੱਗੋਂ ਚੱਲ ਰਹੀ ਹੈ। ਭਾਈ ਮਾਣਕ ਚੰਦ ਜੀ ਦੀ ਅੰਸ ਬੰਸ ਵਿੱਚੋਂ ਅੱਗੋਂ ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਜੀ ਨੂੰ ਮੰਜੀ ਬਖਸ਼ਿਸ਼ ਕੀਤੀ ਗਈ, ਜਿਹੜੀ ਹੁਣ ਤੱਕ ਮੋਗਾ ਦੇ ਲਾਗੇ ਪਿੰਡ ਜੋਗੇਵਾਲਾ ਵਿੱਚ ਚੱਲਦੀ ਆ ਰਹੀ ਹੈ, ਜਿੱਥੇ ਇੱਕ ਬਹੁਤ ਸੁੰਦਰ gurduwara ਜੋਤੀ ਸਰੂਪ ਸੁਸ਼ੋਭਿਤ ਹੈ। ਲੱਖਾਂ ਹੀ ਸੰਗਤਾਂ ਇੱਥੇ ਜਾ ਕੇ ਨਤਮਸਤਕ ਹੁੰਦੀਆਂ ਹਨ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh।